ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਹੋਇਆ। ਛੱਬੀ ਤਰੀਕ ਨੂੰ ਆਹ ਦੇਖੋ ਅੰਬੇਦਕਰ ਚੌਂਕ ਆ ਇੱਥੇ ਪੂਰੇ ਸਮਾਜ ਨੇ ਇਕੱਠੇ ਹੋ ਕੇ ਗਣਤੰਤਰ ਦਿਵਸ ਜਿਹੜਾ ਮਨਾਇਆ ਔਰ ਉਸੇ ਦਿਨ ਕਿਸੇ ਨਲਾਇਕ ਵਿਅਕਤੀ ਨੇ ਇੱਕ ਸਾਜ਼ਿਸ਼ ਦੇ ਵਿੱਚ ਆ ਕੇ ਔਰ ਇਸ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਚਾਹੀਦਾ।
ਜੀ, ਜੀ, ਜੀ,
ਐਡੇ ਵੱਡੇ ਲੋਕਤੰਤਰ ਦਾ ਸੰਵਿਧਾਨ ਲਿਖਣ ਵਾਲਾ ਵਿਅਕਤੀ, ਦੁਨੀਆ ਦਾ ਸਭ ਤੋਂ ਵਿਦਵਾਨ ਵਿਅਕਤੀ, ਗਿਆਨਵਾਨ ਵਿਅਕਤੀ, ਔਰ ਉਹਦੇ ਸਟੈਚੂ ਦੇ ਨਾਲ ਜੇ ਕਿਸੇ ਨੇ ਐਦਾਂ ਦੀ ਛੇੜਛਾੜ ਕੀਤੀ ਹੈ, ਸਮਾਜ ਕਦੇ ਬਰਦਾਸ਼ਤ ਨਹੀਂ ਕਰੂਗਾ।
ਸਾਡੇ ਬਾਬਾ ਸਾਹਿਬ ਸਾਡਾ ਰੱਬ ਹੈ ਠੀਕ ਹੈ, ਸਾਡਾ ਰੱਬ ਹੈ।
ਜੀ,
ਸਾਡੇ ਰੱਬ ਨਾਲ ਕੋਈ ਛੇੜਖਾਨੀ ਕਰੇਗਾ, ਫਿਰ ਅਸੀਂ ਆਪਣੇ ਕੰਮ ਧੰਦੇ ਛੱਡ ਕੇ ਅਸੀਂ ਸੜਕਾਂ ਤੇ ਉਤਰਾਂਗੇ। ਸਾਡੇ ਆਪਣੇ ਹੋਰ ਸਾਰੇ ਐਸੀ ਭਰਾ ਜਿੰਨੇ ਵੀ ਸਾਡੇ ਨਾਲ ਸਾਥ ਦਿੰਦੇ ਭੈਣ ਭਰਾ, ਸਾਰਿਆਂ ਦੇ ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਡੇ ਨਾਲ ਨਿਆਂ ਕਰੇ, ਐਵੇਂ ਕਿ ਇਹਨੂੰ ਟਾਈਮ ਪਾਸ ਧਰਨਾ ਨਾ ਸਮਝੇ।
ਮੂਲ ਨਿਵਾਸੀ ਹੋਣ ਦੇ ਬਾਵਜੂਦ ਉਹਨਾਂ ਨੂੰ ਇਹ ਸਤਿਕਾਰ ਮਿਲ ਰਿਹਾ ਵਾ ਤੇ ਉਹ ਇੰਨਾ ਪਾਗਲ ਸੀਗਾ ਤਾਂ ਉਹਨੂੰ ਇੰਨੀ ਪੌੜੀ ਮਿਲ ਗਈ ਕਿ ਪੌੜੀ ਦੇ ਉੱਪਰ ਚੜਾਂਗਾ, ਤੇ ਉਹ ਗੱਡੀ ਦੇ ਮੂਹਰੇ ਨਹੀਂ ਆ ਗਿਆ ਕਿਸੇ ਮੂਹਰੇ, ਉਹਨੇ ਕਿਸੇ ਆਪਣੇ ਘਰ ਦੇ ਸਿਰ ਨਹੀਂ ਪਾੜ ਦਿੱਤਾ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖਦੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਕਿ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਮੂਰਤੀ ਹੈਗੀ ਸੀ ਉਹਨੂੰ ਖੰਡਿਤ ਕੀਤਾ ਗਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਉਸ ਜਿਹੜਾ ਜਿਹੜਾ ਬੰਦੇ ਨੇ ਜਿਹੜੇ ਇਹ ਖੰਡਿਤ ਕੀਤੀ ਸੀ ਉਹਨੂੰ ਅਰੈਸਟ ਵੀ ਕਰ ਲਿੱਤਾ ਗਿਆ ਹੈਗਾ ਸੀ, ਉਹ ਉੱਤੇ ਪਰਚਾ ਵੀ ਦਰਜ ਕੀਤਾ ਗਿਆ ਸੀ। ਪਰ ਕਿਤੇ ਨਾ ਕਿਤੇ ਜਾ ਕੇ ਅੰਮ੍ਰਿਤਸਰ, ਜਲੰਧਰ ਤੇ ਲੁਧਿਆਣਾ ਅੱਜ ਬੰਦ ਦੀ ਕਾਲ ਕੀਤੀ ਗਈ ਸੀ। ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਉਹ ਉਹ ਜਗ੍ਹਾ ਦਿਖਾਇਆ ਜਾਵੇ ਕਿ ਜਿਹੜਾ ਉਹ ਬੰਦਾ ਜਿਹੜਾ ਹੈਗਾ ਸੀ ਬਾਬਾ ਭੀਮ ਰਾਓ ਅੰਬੇਡਕਰ ਦੀ ਮੂਰਤੀ ਉੱਤੇ ਕਿੱਦਾਂ ਰੇ ਖੜਾ ਹੋਇਆ ਔਰ ਬਾਬਾ ਭੀਮ ਰਾਓ ਅੰਬੇਡਕਰ ਦੀ ਮੂਰਤੀ ਨੂੰ ਕਿੱਦਾਂ ਖੰਡਿਤ ਕਰਦਾ ਪਿਆ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਦਾ ਲਾਈਵ ਤਸਵੀਰਾਂ ਦਿਖਾਉਂਦੇ ਪਏ ਨੇ। ਸੋ ਅੱਜ ਅਸੀਂ ਇਸ ਟਾਈਮ ਖੜੇ ਹੋਏ ਹਾਂ ਜਲੰਧਰ ਬਾਈਪਾਸ, ਜਿੱਥੇ ਕਿ ਪੂਰਾ ਸੰਵਿਧਾਨ ਇੱਥੇ ਪੂਰਾ ਇੱਥੇ ਖੜਾ ਹੋਇਆ ਹੈਗਾ ਵਾ ਔਰ ਬੰਦ ਦੀ ਕਾਲ ਕੀਤੀ ਗਈ ਹੋਈ ਹੈ ਔਰ ਜਗਰਾਉਂ ਪੁਲ ਤੋਂ ਲੈ ਕੇ ਘੰਟਾ ਘਰ, ਜਲੰਧਰ ਬਾਈਪਾਸ ਪੂਰਾ ਬਲੌਕ ਕੀਤਾ ਗਿਆ ਹੋਇਆ ਵਾ ਔਰ ਸਾਰੇ ਇੱਥੇ ਲੋਕ ਖੜੇ ਹੋਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੌਕੇ ਤੇ ਆਪਣੇ ਰਮਨਜੀਤ ਲਾਲੀ ਜੀ ਆਏ ਹੋਏ ਨੇ ਔਰ ਉਹਨਾਂ ਦੀ ਪੂਰੀ ਟੀਮ ਜਿਹੜੀ ਇੱਥੇ ਖੜੀ ਹੋਈ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਪੂਰਾ ਰਸਤਾ ਕਿੱਦਾਂ ਬਲੌਕ ਕੀਤਾ ਗਿਆ ਹੈਗਾ ਵਾ। ਅਸੀਂ ਗੱਲਬਾਤ ਵੀ ਕਰਾਂਗੇ ਮੌਕੇ ਦੇ ਉੱਤੇ, ਉਹ ਕੀ ਕਹਿੰਦੇ ਹੈਗੇ ਨੇ ਕਿ ਪਿਛਲੇ ਦਿਨੀ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੋਇਆ ਹੋਣਾ ਨਹੀਂ ਚਾਹੀਦਾ ਸੀ। ਬਾਬਾ ਭੀਮ ਰਾਓ ਅੰਬੇਡਕਰ ਜੀ ਕਾਫੀ ਵਧੀਆ ਇਨਸਾਨ ਸੀ ਔਰ ਉਹਨਾਂ ਦੇ ਸੰਵਿਧਾਨ ਨਾਲ ਸਾਰਾ ਇਹ ਸਿਸਟਮ ਚੱਲਿਆ ਹੈਗਾ ਵੈ। ਔਰ ਗੱਲਬਾਤ ਕਰਦੇ ਹਾਂ। ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ ਜਿਹੜਾ ਪਿਛਲੀ ਦਿਨੀ ਬਾਬਾ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਮੂਰਤੀ ਖੰਡਿਤ ਕੀਤੀ ਗਈ ਸੀ?
ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਹੋਇਆ। ਛੱਬੀ ਤਰੀਕ ਨੂੰ ਆਹ ਦੇਖੋ ਅੰਬੇਦਕਰ ਚੌਂਕ ਆ ਇੱਥੇ ਪੂਰੇ ਸਮਾਜ ਨੇ ਇਕੱਠੇ ਹੋ ਕੇ ਗਣਤੰਤਰ ਦਿਵਸ ਜਿਹੜਾ ਮਨਾਇਆ ਔਰ ਉਸੇ ਦਿਨ ਕਿਸੇ ਨਲਾਇਕ ਵਿਅਕਤੀ ਨੇ ਇੱਕ ਸਾਜ਼ਿਸ਼ ਦੇ ਵਿੱਚ ਆ ਕੇ ਔਰ ਇਸ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਚਾਹੀਦਾ, ਕਿਉਂਕਿ ਕਿਸੇ ਵਿਸ਼ੇਸ਼ ਵਿਅਕਤੀ 'ਚ ਹਿੰਮਤ ਨਹੀਂ ਕਿ ਐਡੀ ਘਿਨਾਉਣੀ ਹਰਕਤ ਕਰ ਸਕੇ, ਉਹ ਵੀ ਗੁਰੂ ਦਰਬਾਰ ਸਾਹਿਬ ਦੇ ਕੋਲ ਜਿੱਥੇ ਸਟੈਚੂ ਲੱਗਿਆ ਉੱਥੇ ਜਾ ਕੇ।
ਜੀ, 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 ਜੀ।
ਸੋ ਉਸ ਤੋਂ ਬਾਅਦ ਸਮਾਜ ਦੇ ਵਿੱਚ ਪੂਰਾ ਰੋਸ ਆ। ਅੱਜ ਦੇਖੋ, ਅਸਮਾਨ ਦੇ ਵਿੱਚ ਪਰਿੰਦਾ ਵੀ ਨਹੀਂ ਫੜਕ ਰਿਹਾ।
ਜੀ।
ਛੋਟੀ ਜੀ ਦੋ ਤਿੰਨ ਦਿਨਾਂ ਦੇ ਕਾਲ ਅਸੀਂ ਦਿੱਤੀ ਵੀ ਬੰਦ ਕਰਨਾ ਔਰ ਜੇ ਭਵਿੱਖ ਦੇ ਵਿੱਚ ਕਿਸੇ ਨੇ ਵੀ ਅਜਿਹੀ ਘਿਨਾਉਣੀ ਹਰਕਤ ਦੁਬਾਰਾ ਕੀਤੀ, ਸੰਵਿਧਾਨ ਦੇ ਨਾਲ ਛੇੜਛਾੜ ਔਰ ਸੰਵਿਧਾਨ ਦੇ ਨਿਰਮਾਤਾ ਨਾਲ ਛੇੜਛਾੜ, ਕਿਉਂਕਿ ਡਾਕਟਰ ਅੰਬੇਡਕਰ ਸਧਾਰਨ ਵਿਅਕਤੀ ਨਹੀਂ ਹੈ।
ਜੀ।
ਪੂਰਾ ਇੱਕ ਸੌ ਚਾਲੀ ਕਰੋੜ ਦੇਸ਼ ਦੇ ਲੋਕਾਂ ਦਾ ਦੇਸ਼ ਹੈ ਭਾਰਤ ਔਰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ। ਐਡੇ ਵੱਡੇ ਲੋਕਤੰਤਰ ਦਾ ਸੰਵਿਧਾਨ ਲਿਖਣ ਵਾਲਾ ਵਿਅਕਤੀ, ਦੁਨੀਆ ਦਾ ਸਭ ਤੋਂ ਵਿਦਵਾਨ ਵਿਅਕਤੀ, ਗਿਆਨਵਾਨ ਵਿਅਕਤੀ, ਔਰ ਉਹਦੇ ਸਟੈਚੂ ਦੇ ਨਾਲ ਜੇ ਕਿਸੇ ਨੇ ਐਦਾਂ ਦੀ ਛੇੜਛਾੜ ਕੀਤੀ ਹੈ, ਸਮਾਜ ਕਦੇ ਬਰਦਾਸ਼ਤ ਨਹੀਂ ਕਰੂਗਾ। ਅੱਜ ਝਲਕਿਆ, ਦੋ ਦਿਨ ਪਹਿਲਾਂ ਹੀ ਕਾਲ ਦਿੱਤੀ ਸੀ, ਅੱਜ ਸੰਪੂਰਨ ਰੂਪ ਦੇ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਲੁਧਿਆਣਾ ਜਿਹੜਾ ਹੈਗਾ ਮੁਕੰਮਲ ਬੰਦ ਆ।
ਜੀ।
ਔਰ ਸਾਡੀ ਮੰਗ ਇਹ ਆ ਸ਼ਾਸਨ ਕੋਲੋਂ, ਪ੍ਰਸ਼ਾਸਨ ਕੋਲੋਂ, ਠੇਕੇਦਾਰਾਂ ਕੋਲੋਂ, ਜਿਹੜੇ ਸਿਸਟਮ ਨੂੰ ਚਲਾਉਂਦੇ ਆ, ਕਾਨੂੰਨ ਦੇ ਜਿਹੜੇ ਰਖਵਾਲੇ ਅਖਵਾਉਂਦੇ, ਬਈ ਉਸ ਵਿਅਕਤੀ ਦੇ ਉੱਤੇ ਐਡੀ ਸਖਤ ਕਾਰਵਾਈ ਕੀਤੀ ਜਾਵੇ, ਨਾਰਮਲ ਧਾਰਾ ਨਹੀਂ, ਕਿ ਉਹਨੂੰ ਘੱਟੋ ਘੱਟ, ਕਿਉਂਕਿ ਉਹ ਆਦਮੀ ਇੱਕ ਮਾਹੌਲ ਵਿਗਾੜਨ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਆਪਸੀ ਭਾਈਚਾਰਾ, ਸਾਡੀ ਜਿਹੜੀ ਪੰਜਾਬ ਦੀ ਭਾਈਚਾਰਕ ਸਾਂਝ ਆ, ਉਹਦੇ 'ਚ ਵਿਤਕਰਾ ਉਹਨੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਸਮਾਜ ਚਾਹੁੰਦਾ ਕਿ ਉਹਦੇ ਉੱਤੇ ਐਨ ਐਸ ਏ ਲੱਗੇ ਔਰ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟਿਆ ਜਾਵੇ, ਤਾਂ ਜੋ ਕਿ ਭਵਿੱਖ ਦੇ ਵਿੱਚ ਕੋਈ ਵੀ ਬੰਦਾ ਅਜਿਹੀ ਘਿਨਾਉਣੀ ਹਰਕਤ ਨਾ ਕਰ ਸਕੇ।
ਜੀ। ਔਰ ਲਾਲੀ ਜੀ, ਇੱਕ ਗੱਲ ਹੋਰ ਮੈਂ ਕਹੂੰਗਾ ਕਿ ਐ ਸੁਣਨ ਚ ਆਇਆ ਕਿ ਉੱਤੇ ਪਰਚਾ ਵੀ ਦਰਜ ਹੋ ਗਿਆ ਹੋਇਆ, ਉਹਨੂੰ ਅਰੈਸਟ ਵੀ ਕਰ ਲਿੱਤਾ ਗਿਆ।
ਬਿਲਕੁਲ, ਉਹ ਆ ਗਿਆ ਸੀ ਕਮਿਸ਼ਨਰ ਸਾਹਿਬ ਦਾ ਬਿਆਨ।
ਜੀ।
ਗੱਲ ਇਹ ਆ ਵੀ ਇਹ ਨਹੀਂ ਕਿ ਬਹੁਤ ਵੱਡਾ ਜੁਰਮ ਕਰਕੇ ਪਰਚਾ ਹੋ ਗਿਆ, ਉਹਨੂੰ ਕੀ ਆ, ਦੋ ਦਿਨ ਅੰਦਰ ਰਹਿ ਲੂਗਾ, ਜ਼ਮਾਨਤ ਹੋ ਜਾਊਗੀ, ਬਾਹਰ ਆ ਜਾਊਗਾ। ਸਾਡਾ ਰੋਸ ਪ੍ਰਦਰਸ਼ਨ ਇਸ ਕਰਕੇ ਨਹੀਂ ਹੈ ਕਿ ਉਹ ਤੇ ਪਰਚਾ ਹੋਵੇ, ਉਹਨੂੰ ਗ੍ਰਿਫਤਾਰ ਕੀਤਾ, ਉਹ ਤਾਂ ਹੋ ਗਿਆ ਪਤਾ ਸਮਾਜ ਨੂੰ, ਲੇਕਿਨ ਇਹ ਰੋਸ ਪ੍ਰਦਰਸ਼ਨ ਇਹ ਆ ਕਿ ਪੂਰੇ ਪੰਜਾਬ ਦੇ ਵਿੱਚ ਦੁਬਾਰਾ ਕੋਈ ਬੰਦਾ ਹਿੰਮਤ ਨਾ ਕਰ ਸਕੇ ਕਿ ਬਾਬਾ ਸਾਹਿਬ ਦੇ ਸਟੈਚੂ ਨਾਲ।
ਜੀ।
ਔਰ ਮੈਂ ਹੋਰ ਵੀ ਦੱਸਣਾ ਚਾਹੁੰਦਾ, ਇਹ ਤਾਂ ਸਟੈਚੂ ਨਾਲ ਛੇੜਛਾੜ ਆ, ਕਈ ਲੋਕ ਕੋਸ਼ਿਸ਼ ਕਰਦੇ ਆ ਕਿ ਸੰਵਿਧਾਨ ਦੇ ਨਾਲ ਵੀ ਛੇੜਛਾੜ, ਇੱਕ ਸ਼ਬਦ ਵੀ ਸੰਵਿਧਾਨ ਦਾ ਇੱਧਰ ਉੱਧਰ ਕਰ ਦਿੱਤਾ ਕਿਸੇ ਨੇ ਵੀ, ਚਾਹੇ ਉਹ ਕੇਂਦਰ ਹੋਵੇ ਤੇ ਚਾਹੇ ਰਾਜ ਸਰਕਾਰ ਹੋਵੇ, ਸਮਾਜ ਸੜਕਾਂ ਤੇ ਆਊਗਾ। ਔਰ ਇਹ ਜਿਹੜਾ ਦੁਨੀਆ ਦਾ ਮੰਨਿਆ ਪੰਨਿਆ ਸੰਵਿਧਾਨ ਆ ਭਾਰਤ ਦਾ, ਇਹ ਹਮੇਸ਼ਾ ਲਈ ਇਨ ਬਿਨ ਐਦਾਂ ਹੀ ਰਹੂਗਾ। ਕੱਲ ਨੂੰ ਕੋਈ ਰਿਜ਼ਰਵੇਸ਼ਨ ਦੇ ਵਿੱਚ ਛੇੜਛਾੜ ਹੁੰਦੀ ਹੈ, ਸੰਵਿਧਾਨ 'ਚ ਛੇੜਛਾੜ ਹੁੰਦੀ ਹੈ, ਸਟੈਚੂਆਂ ਨਾਲ ਛੇੜਛਾੜ ਹੁੰਦੀ ਹੈ। ਇਹ ਹੁਣ ਕੌਮ ਸੁੱਤੀ ਨਹੀਂ ਹੈਗੀ, ਇਹ ਹੁਣ ਇਹ ਸ਼ੇਰਾਂ ਦੀ ਕੌਮ ਹੈ, ਇਹ ਝੰਡੇ ਗੱਡਦੀ ਪੂਰੀ ਦੁਨੀਆ ਦੇ ਵਿੱਚ। ਠੀਕ ਹੈ, ਇਹ ਠੀਕ ਆ ਕਿ ਸਾਨੂੰ ਸਾਡੀ ਹਿੱਸੇਦਾਰੀ ਹਜੇ ਮਿਲੀ ਨਹੀਂ। ਮੈਂ ਕਿਹਾ ਸੀ ਪਹਿਲਾਂ ਵੀ, ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ, ਲੇਕਿਨ ਸਾਡੇ ਕੋਲ ਹਿੱਸੇਦਾਰੀ ਨਹੀਂ ਆ। ਜੇ ਹਿੱਸੇਦਾਰੀ ਨਹੀਂ ਵੀ ਹੈ, ਕੋਈ ਗੱਲ ਨਹੀਂ, ਅਸੀਂ ਮਿਹਨਤ ਕਰਦੇ ਆ, ਕਮਾਉਂਦੇ ਆ, ਸਾਡੇ ਬੰਦੇ, ਸਾਡੇ ਬੱਚੇ ਅੱਗੇ ਵਧ ਰਹੇ ਆ। ਇੱਥੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਭਵਨ ਬਣਿਆ, ਆਉਣ ਵਾਲੇ ਕੁਝ ਦਿਨਾਂ ਦੇ ਬਾਅਦ ਕੁਝ ਸਮੇਂ ਤੋਂ ਬਾਅਦ ਉਹ ਅੰਬੇਦਕਰ ਭਵਨ ਦੇ ਵਿੱਚੋਂ ਆਈਏਐਸ, ਆਈਪੀਐਸ ਬੱਚੇ ਪੈਦਾ ਹੋਇਆ ਕਰਨਗੇ, ਠੀਕ ਹੈ। ਸੋ ਬਹੁਤ ਅਨੇਕ ਕਾਰਜ ਸਮਾਜ ਕਰ ਰਿਹਾ, ਲੇਕਿਨ ਜੇ ਸ਼ਰਾਫਤ ਦੇ ਨਾਲ ਰਹਿੰਦੇ ਆ, ਬਿਨਾਂ ਸਾਧਨਾਂ ਤੋਂ ਰਹਿੰਦੇ ਆ, ਲੇਕਿਨ ਜੇ ਸਾਡੇ ਅਣਖ ਔਰ ਸਾਡੇ ਰਹਿਬਰਾਂ ਦੀ ਅਣਖ ਨੂੰ ਕੋਈ ਵੰਗਾਰੂਗਾ, ਫਿਰ ਅਸੀਂ ਸੜਕਾਂ ਤੇ ਆਵਾਂਗੇ, ਬਰਦਾਸ਼ਤ ਨਹੀਂ ਕਰਾਂਗੇ।
ਸੋ ਇਹ ਹੈਗੇ ਸੀ ਆਪਣੇ ਰਮਨਜੀਤ ਲਾਲੀ ਜੀ, ਜਿਨ੍ਹਾਂ ਨੇ ਬੜਾ ਅੱਛੀ ਗੱਲਬਾਤ ਕੀਤੀ ਹੈਗੀ ਹੈ। ਡਾਕਟਰ ਭੀਮ ਰਾਓ ਅੰਬੇਡਕਰ ਜੀ ਬੜੇ ਅੱਛੇ ਨੇਕ ਇਨਸਾਨ ਸੀ, ਉਹਨਾਂ ਉਹਨਾਂ ਦੇ ਸੰਵਿਧਾਨ ਦੇ ਨਾਲ ਬੜਾ ਅੱਛਾ ਅੱਜ ਤੱਕ ਕੰਮ ਚੱਲਿਆ ਹੈਗਾ ਵਾ। ਮੈਂ ਹੋਰ ਮਹਿਲਾਵਾਂ ਨਾਲ ਵੀ ਗੱਲਬਾਤ ਕਰਾਂਗਾ ਆਪਣੇ ਅਮੇਜ਼ਿੰਗ ਟੀਵੀ ਦੇ। ਮੈਡਮ, ਕੀ ਲੱਗਦਾ ਕਿ ਅੱਜ ਇੰਨਾ ਰੋਸ ਪ੍ਰਦਰਸ਼ਨ ਹੋ ਰਿਹਾ ਹੈਗਾ ਵਾ?
ਦੇਖੋ ਜੀ ਭਾਈ ਸਾਹਿਬ, ਸਾਨੂੰ ਕਿਸੇ ਨੂੰ ਸ਼ੌਂਕ ਨਹੀਂ ਪਿਆ ਜਾਮ ਲਾਣਾ, ਕਿਸੇ ਨੂੰ ਤੰਗ ਕਰਨਾ। ਹਰ ਕਿਸੇ ਨੂੰ ਮਜਬੂਰੀ, ਹਰ ਕਿਸੇ ਨੇ ਆਣਾ ਜਾਣਾ ਸੜਕਾਂ ਤੋਂ ਹੀ ਹੁੰਦਾ।
ਜੀ।
ਬਟ ਅਸੀਂ ਆਪਣੇ ਘਰਾਂ 'ਚ ਆਪਣੇ ਬੈਠੇ ਆਪਣੇ ਕੰਮਕਾਰ ਕਰ ਰਹੇ ਹਾਂ। ਅਸੀਂ ਨਹੀਂ ਕਹਿੰਦੇ, ਸਾਡੇ ਬਾਬਾ ਸਾਹਿਬ ਸਾਡਾ ਰੱਬ ਹੈ।
ਜੀ।
ਠੀਕ ਹੈ, ਸਾਡਾ ਰੱਬ ਹੈ। ਸਾਡੇ ਰੱਬ ਨਾਲ ਕੋਈ ਛੇੜਖਾਨੀ ਕਰੇਗਾ, ਫਿਰ ਅਸੀਂ ਆਪਣੇ ਕੰਮ ਧੰਦੇ ਛੱਡ ਕੇ ਅਸੀਂ ਸੜਕਾਂ ਤੇ ਉਤਰਾਂਗੇ। ਅਗਰ ਸਰਕਾਰ ਇਹ ਸਮਝਦੀ ਹੈ ਕਿ ਇਹ ਲੋਕ ਤਮਾਸ਼ਾ ਲਾ ਕੇ ਬੈਠ ਜਾਣਗੇ, ਅਸੀਂ ਉਹਨਾਂ ਵਿੱਚ ਬੈਠਣ ਵਾਲਿਆਂ ਚੋਂ ਨਹੀਂ ਹੈਗੇ। ਇਹ ਤਾਂ ਫਿਰ ਆਉਣ ਵਾਲਾ ਟਾਈਮ ਹੀ ਦੱਸੇਗਾ ਇਹ ਸਾਡੀ ਕੌਮ ਨੇ ਕੀ ਅੱਗੇ ਸਲਾਹ ਕਰਨੀ ਆ ਤੇ ਅੱਗੇ ਹੋਰ ਕੀ ਕੀਤਾ ਜਾ ਸਕਦਾ ਹੈ। ਅਸੀਂ ਇਹੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਲਦੀ ਤੋਂ ਜਲਦੀ ਅਗਰ ਉਹ ਜਨਤਾ ਦੇ ਹਿੱਤ ਵਿੱਚ ਫੈਸਲਾ ਲੈਣਾ ਚਾਹੁੰਦੇ ਆ, ਸਾਡੀ ਸਾਡੇ ਨਾਲ ਨਿਆਂ ਕੀਤਾ ਜਾਵੇ। ਨਿਆਂ ਇਹ ਕੀਤਾ ਜਾਵੇ ਕਿ ਇਸ ਚੀਜ਼ 'ਚ ਇਹ ਨਹੀਂ ਕਿ ਅੱਜ ਇਹਨੇ ਛੇੜਤਾ, ਕੱਲ੍ਹ ਨੂੰ ਕੋਈ ਦਸ ਜਣੇ ਹੋਰ ਉੱਠ ਜਾਣਗੇ। ਮੇਨ ਹੈ ਕਿ ਸਾਨੂੰ ਇੱਕ ਇੱਦਾਂ ਦੀ ਸੰਵਿਧਾਨ ਦਿੱਤਾ ਜਾਵੇ, ਅਗਰ ਕੋਈ ਸਾਡੀ ਕੌਮ ਦੇ ਨਾਲ, ਸਾਡੇ ਬੱਚੇ ਦੇ ਕਿਸੇ ਦੇ ਨਾਲ ਵੀ ਕੋਈ ਛੇੜਖਾਨੀ ਸਕੂਲਾਂ ਦੇ ਵਿੱਚ ਜਾਂ ਕਿਸੇ ਵੀ ਪੋਸਟ ਦੇ ਵਿੱਚ, ਵੱਡੀ ਵੱਡੀ ਅਫਸਰ ਸਾਡੀ ਪੋਸਟ ਤੇ ਬੈਠੇ ਹੋਏ, ਕਾਫੀ ਇੱਦਾਂ ਦੇ ਜਨਰਲ ਕਾਸਟ ਦੇ ਲੋਕ ਹੈਗੇ ਆ ਜੋ ਬੜੇ ਮਿਹਣੇ ਮਾਰਦੇ ਆ, ਪਰ ਸਾਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਠੀਕ ਹੈ, ਸਾਡਾ ਬਾਬਾ ਸਾਹਿਬ ਸਾਡਾ ਰੱਬ ਹੈ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲਿਆਂਦਾ ਹੈ। ਠੀਕ ਹੈ, ਅੱਗੇ ਵੀ ਬਹੁਤ ਉੱਚੇ ਜਾਣਾ। ਆਉਣ ਵਾਲੇ ਟਾਈਮ 'ਚ ਸਾਡੀ ਹੀ ਕੌਮ ਦਾ ਝੰਡਾ ਝੁੱਲਣਾ ਇੱਥੇ, ਹੋਰ ਕਿਸੇ ਨੇ ਝੰਡੇ ਨਹੀਂ ਝੁੱਲਣੇ, ਕਿਉਂਕਿ ਜਿਵੇਂ ਜਿਵੇਂ ਸਾਡੀ ਕੌਮ ਦੇ ਬੱਚੇ ਪੜ੍ਹ ਕੇ ਵੱਡੇ ਵੱਡੇ ਅਫਸਰ ਪੂਰੇ ਵਰਲਡ ਵਿੱਚ ਨਾਮ ਰੋਸ਼ਨ ਕਰ ਰਹੇ ਨੇ ਸਾਡੇ ਬਾਬਾ ਸਾਹਿਬ ਜੀ ਦਾ, ਸਾਡੇ ਗੁਰੂ ਰਵਿਦਾਸ ਮਹਾਰਾਜ ਦਾ, ਸਾਡੇ ਆਪਣੇ ਹੋਰ ਸਾਰੇ ਐਸੀ ਭਰਾ ਜਿੰਨੇ ਵੀ ਸਾਡੇ ਨਾਲ ਸਾਥ ਦਿੰਦੇ ਭੈਣ ਭਰਾ ਸਾਰਿਆਂ ਦੇ, ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਡੇ ਨਾਲ ਨਿਆਂ ਕਰੇ। ਐਵੇਂ ਕਿ ਇਹਨੂੰ ਟਾਈਮ ਪਾਸ ਧਰਨਾ ਨਾ ਸਮਝੇ ਕਿ ਟਾਈਮ ਪਾਸ ਆ, ਬਸ ਬੈਠੇ ਆ, ਸ਼ਾਮ ਹੋ ਜਾਊਗੀ ਤਾਂ ਘਰਾਂ ਨੂੰ ਚੱਲ ਜਾਣਗੇ। ਜਲਦੀ ਤੋਂ ਜਲਦੀ ਉਹਨਾਂ ਨੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿੰਨੀ ਵੀ ਕੋਈ ਨੁਕਸਾਨ ਹੋਊਗਾ ਸਰਕਾਰ ਜ਼ਿੰਮੇਵਾਰ ਹੋ ਰਹੀ ਹੈ। ਅਗਰ ਲੱਖਾਂ ਦਾ ਹੋ ਰਿਹਾ, ਕਰੋੜਾਂ ਦਾ ਹੋ ਰਿਹਾ, ਜਿੰਨਾ ਵੀ ਨੁਕਸਾਨ ਹੈ ਨਾ, ਇਹ ਖੁਦ ਹੀ ਜਿਹੜੀ ਇਸ ਟਾਈਮ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਨਾ, ਉਹ ਜ਼ਿੰਮੇਵਾਰ ਹੈ। ਅਸੀਂ ਲੋਕ ਜ਼ਿੰਮੇਵਾਰ ਨਹੀਂ ਹੈਗੇ, ਕਿਉਂ ਅਸੀਂ ਨਹੀਂ ਕਹਿੰਦੇ ਸਾਨੂੰ ਕੋਈ ਛੇੜੇ, ਸਾਡੇ ਗੁਰੂ ਮਹਾਰਾਜ ਨੂੰ ਛੇੜੇ, ਸਾਡੇ ਬਾਬਾ ਸਾਹਿਬ ਨੂੰ ਕੋਈ ਛੇੜੇ, ਇਹ ਅਸੀਂ ਜ਼ਿੰਮੇਵਾਰ ਨਹੀਂ ਹੈਗੇ।
ਜੈ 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 ਭੀਮ, ਜੈ ਭੀਮ, ਜੈ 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 ਭੀਮ,
ਜੈ ਭਾਰਤ, ਜੈ ਭੀਮ, ਜੈ ਭੀਮ।
जो हमसे टकराएगा
ਚੂਰ ਚੂਰ ਹੋ ਜਾਏਗਾ,
जो हमसे टकराएगा
ਚੂਰ ਚੂਰ ਹੋ ਜਾਏਗਾ।
ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਅਮਰ ਰਹੇ,
ਅਮਰ ਹੈ, ਅਮਰ ਹੈ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ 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 ਭੀਮ,
ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ जो हमसे टकराएगा चूर चूर हो जाएगा। ਜੈ ਭੀਮ।
ਸੋ ਤਸਵੀਰਾਂ ਨੇ ਤੁਹਾਨੂੰ ਜਲੰਧਰ ਬਾਈਪਾਸ ਦੀਆਂ, ਤੁਹਾਨੂੰ ਉਹ ਤਸਵੀਰਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਆਪਣੇ ਅਮੇਜ਼ਿੰਗ ਟੀਵੀ ਤੋਂ। ਸੋ ਹੋਰ ਵੀ ਤੁਹਾਨੂੰ ਮੈਂ ਅਪਡੇਟ ਦਿਖਾ ਰਿਹਾ ਹੈਗਾ ਮੈਂ ਇੱਥੇ ਲੁਧਿਆ ਆਪਣੇ ਲੁਧਿਆਣੇ ਦੀ ਜਲੰਧਰ ਬਾਈਪਾਸ ਦੀ, ਜਿੱਥੇ ਕਿ ਬੜੀ ਦੂਰ ਦੂਰ ਤੱਕ ਇੱਥੇ ਗੱਡੀਆਂ ਖੜੀਆਂ ਹੋਈਆਂ ਨੇ, ਬਲੌਕ ਕੀਤੀਆਂ ਗਈਆਂ ਹੈਗੀਆਂ ਨੇ। ਔਰ ਬੜਾ ਅੱਛਾ ਰਮਨਜੀਤ ਲਾਲੀ ਜੀ ਨੇ ਔਰ ਮਹਿਲਾਵਾਂ ਨੇ ਮੈਸੇਜ ਦਿੱਤਾ ਹੈਗਾ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਜਰਾ ਦੂਰ ਕਰਕੇ, ਜਰਾ ਜ਼ੂਮ ਕਰਕੇ ਜਰਾ ਦਿਖਾਇਆ ਜਾਵੇ ਕਿ ਜਿਹੜੀਆਂ ਗੱਡੀਆਂ ਹੈਗੀਆਂ ਨੇ ਕਾਫੀ ਦੂਰ ਤੱਕ ਤੁਹਾਨੂੰ ਦਿਖਾਵਾਂਗੇ। ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਚੈਨਲ ਦੇ ਉੱਤੇ ਦੇਖ ਸਕਦੇ ਹੋ ਕਿ ਗੱਡੀਆਂ ਕਿੰਨੀ ਦੂਰ ਤੱਕ ਖੜੀਆਂ ਹੋਈਆਂ, ਜਗਰਾਉਂ ਪੁਲ ਤੋਂ ਲੈ ਕੇ ਘੰਟਾ ਘਰ ਔਰ ਉਸ ਤੋਂ ਬਾਅਦ ਜਲੰਧਰ ਬਾਈਪਾਸ ਦੀਆਂ ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਔਰ ਮੌਕੇ ਤੁਹਾਨੂੰ ਜਲੰਧਰ ਬਾਈਪਾਸ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾ ਰਹੇ ਹਾਂ। ਔਰ ਸਾਡੇ ਨਾਲ ਦੀਪਕ ਜੀ ਹੈ ਜੁੜੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹੈਗੇ ਆ, ਜਿਹੜੇ ਬੜੀ ਬਾਖੂਬੀ ਬੜੀ ਡਿਊਟੀ ਅੱਛੀ ਤਰ੍ਹਾਂ ਨਿਭਾ ਰਹੇ ਹੈਗੇ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਤੁਸੀਂ ਕਿ ਉਹ ਵੀ ਆਪਣੀ ਡਿਊਟੀ ਤੇ ਇਸ ਟਾਈਮ ਖੜੇ ਹੋਏ ਨੇ ਔਰ ਦੇਖ ਸਕਦੇ ਹੋ ਕਿ ਉਹ ਟ੍ਰੈਫਿਕ ਦੇ ਜਿਹੜੇ ਨਿਯਮ ਹੈਗੇ ਨੇ ਕਿੱਦਾਂ ਉਸ। ਦੀਪਕ ਜੀ, ਕੀ ਕਹਿਣਾ ਚਾਹੋਗੇ ਜਿੱਦਾਂ ਅੱਜ ਬਾਬਾ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ ਹੈਗਾ?
ਦੇਖੋ ਜੀ, ਮੈਂ ਇਹਦੇ ਵਿੱਚ ਕੋਈ ਸਟੇਟਮੈਂਟ ਨਹੀਂ ਦੇਣੀ, ਪਲੀਜ਼ ਰਿਕੁਐਸਟ ਆ ਪਲੀਜ਼, ਕਿ ਸਾਨੂੰ ਨਾ ਜਿਹੜਾ ਟ੍ਰੈਫਿਕ ਦੀ ਡਿਵਰਸ਼ਨਾਂ ਲੱਗੀਆਂ ਹੋਈਆਂ ਨੇ ਉਹ ਕੰਮ ਕਰਨ ਦਿਓ ਪਲੀਜ਼, thank you.
ਸੋ ਇਹਨਾਂ ਦਾ ਕਹਿਣਾ ਸਾਨੂੰ ਸਿਰਫ ਟ੍ਰੈਫਿਕ ਦੇ ਜਿਹੜੇ ਨਿਯਮ ਹੈਗੇ ਸਾਨੂੰ ਉਹਨੂੰ ਹੈ ਦੇਖ ਲੈਣ ਦਿਓ। ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ ਜਿਹੜਾ ਇੱਥੇ ਪੌੜੀਆਂ ਤੱਕ ਲਾ ਕੇ ਗੱਡੀਆਂ ਮੋਟਰਸਾਈਕਲ ਲਗਾ ਕੇ ਵੀ ਪੂਰਾ ਰੋਡ ਜਾਮ ਕੀਤਾ ਗਿਆ ਹੈਗਾ ਵਾ। ਔਰ ਇਹਨਾਂ ਦਾ ਇਹ ਵੀ ਕਹਿਣਾ ਜਿਹੜੇ ਪਿਛਲੇ ਦਿਨੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ ਹੈਗਾ ਸੀ ਔਰ ਸਾਰੀਆਂ ਦੂਰ ਤੱਕ ਗੱਡੀਆਂ ਜਿਹੜੀਆਂ ਬੱਸਾਂ ਔਰ ਟੂ ਵੀਲਰ ਫੋਰ ਵੀਲਰ ਵੀ ਕਾਫੀ ਦੂਰ ਤੱਕ ਖੜੇ ਹੋਏ ਨੇ। ਬਿਲਕੁਲ ਤੁਸੀਂ ਇਹ ਲਾਈਵ ਤਸਵੀਰਾਂ ਦਿਖਾ ਰਹੇ ਹੋ ਅਮੇਜ਼ਿੰਗ ਟੀਵੀ ਤੋਂ। ਔਰ ਹੋਰ ਮੈਮ ਨਾਲ ਵੀ ਗੱਲਬਾਤ ਕਰਾਉਂਦੇ ਆ। ਮੈਮ, ਕੀ ਲੱਗਦਾ ਹੈਗਾ ਵਾ ਅੱਜ ਜਲੰਧਰ ਬਾਈਪਾਸ ਬਲੌਕ ਕੀਤਾ ਗਿਆ ਹੈਗਾ ਵਾ?
ਸਰ ਦੇਖੋ, ਕੋਈ ਵੀ ਵਿਹਲਾ ਨਹੀਂ ਹੈ, ਸਾਡੀ ਕਮਿਊਨਿਟੀ ਬਹੁਤ ਹਾਰਡ ਵਰਕ ਹੈ ਤੇ ਕੋਈ ਵਿਹਲਾ ਨਹੀਂ ਹੈ, ਪਰ ਆਪਣੇ ਕੰਮ ਨੂੰ ਸੰਕੋਚਦੇ ਹੋਏ ਅਸੀਂ ਸਭ ਕੁਝ ਛੱਡ ਕੇ ਅਸੀਂ ਇੱਥੇ ਬੈਠੇ ਹਾਂ, ਕਿਉਂਕਿ ਜਿਹੜੀ ਛੱਬੀ ਜਨਵਰੀ ਵਾਲੇ ਦਿਨ ਹੋਈ ਘਟਨਾ ਹੋਈ ਹੈ ਕਿ ਇਹ ਹੋਣੀ ਚਾਹੀਦੀ ਸੀ? ਪੂਰੇ ਵਰਲਡ ਦੇ ਵਿੱਚ ਸਾਡੇ ਬਾਬਾ ਸਾਹਿਬ ਨੂੰ ਨਮਨ ਕਰਦੇ ਆ ਤੇ ਇਹ ਕੀ ਖਬਰਾਂ ਨਹੀਂ ਪੜ੍ਹਦੇ ਉਹ?
ਜੀ,
ਤੇ ਬਾਬਾ ਸਾਹਿਬ ਇੱਥੇ ਜੰਪਲ ਹੋਣ, ਇੱਥੋਂ ਮੂਲ ਨਿਵਾਸੀ ਹੋਣ ਦੇ ਬਾਵਜੂਦ ਉਹਨਾਂ ਨੂੰ ਇਹ ਸਤਿਕਾਰ ਮਿਲ ਰਿਹਾ ਵਾ। ਤੇ ਉਹ ਇੰਨਾ ਪਾਗਲ ਸੀਗਾ ਤਾਂ ਉਹਨੂੰ ਇੰਨੀ ਪੌੜੀ ਮਿਲ ਗਈ ਕਿ ਪੌੜੀ ਦੇ ਉੱਪਰ ਚੜਾਂਗਾ, ਤੇ ਉਹ ਗੱਡੀ ਦੇ ਮੂਹਰੇ ਨਹੀਂ ਆ ਗਿਆ ਕਿਸੇ ਮੂਹਰੇ, ਉਹਨੇ ਕਿਸੇ ਆਪਣੇ ਘਰ ਦੇ ਸਿਰ ਨਹੀਂ ਪਾੜ ਦਿੱਤਾ। ਤੇ ਫਿਰ ਜਦੋਂ ਸਾਡੇ ਸਾਡੇ ਰਹਿਬਰਾਂ ਨੂੰ ਛੇੜਦੇ ਫਿਰ ਇਹ ਮੰਦਬੁੱਧੀ ਹੋ ਜਾਂਦੇ ਨੇ। ਫਿਰ ਸਾਡੇ ਕੋਲ ਜਦੋਂ ਅਸੀਂ ਇਲਾਜ ਕਰਨਾ ਚੰਗੀ ਤਰ੍ਹਾਂ ਜਾਣਦੇ ਹਾਂ, ਮੰਦਬੁੱਧੀ ਦਾ ਇਲਾਜ ਕੀਤਾ ਸਾਨੂੰ ਸਭ ਸਾਡੇ ਬਾਬਾ ਸਾਹਿਬ ਲਿਖ ਕੇ ਗਏ ਸੰਵਿਧਾਨ, ਇਹ ਇਹ ਮੰਦਬੁੱਧੀ ਦਾ ਇਲਾਜ ਕਰਨ ਵਾਸਤੇ ਹੀ ਆ। ਜਿਹੜੇ ਕਹਿੰਦੇ ਨੇ ਸੰਸਦ ਦੇ ਵਿੱਚ ਅੰਬੇਦਕਰ ਅੰਬੇਦਕਰ ਕਹਿ ਰਹੇ ਹੋ, ਅਸੀਂ ਤਾਂ ਅੰਬੇਦਕਰ ਹੀ ਕਹਿਣਾ ਆ, ਅਸੀਂ ਤਾਂ ਪਲ ਪਲ ਕਹਿਣਾ ਆ, ਪਾਣੀ ਰੋਟੀ ਘੱਟ ਖਾਣੀ, ਅਸੀਂ ਪਲ ਪਲ ਸਾਹ ਸਾਹ ਨਾਲ ਅੰਬੇਦਕਰ ਕਹਿਣਾ ਆ, ਕਿਉਂਕਿ ਦੇਵਾਂ ਦੇ ਦੇਵ ਆ ਸਾਡੇ ਲਈ ਮਹਾਦੇਵ ਹੈ। ਸਾਡੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਡੇ ਲਈ ਮਹਾਦੇਵ ਹੈ। ਉਹਨਾਂ ਨੇ ਆਪਣੇ ਚਾਰ ਬੱਚੇ ਸਾਡੇ ਤੋਂ ਕੁਰਬਾਨ ਕਰਤੇ, ਉਹ ਸਭ ਕੁਝ ਸਹੂਲਤ ਮਿਲ ਰਹੀ ਸੀ, ਲੇਕਿਨ ਉਹਨਾਂ ਨੇ ਠੋਕਰ ਮਾਰ ਕੇ ਸਾਨੂੰ ਲਤਾੜਿਆਂ ਨੂੰ ਕੁਰਸੀਆਂ ਤੇ ਬਿਠਾਇਆ।
ਸਾਨੂੰ ਔਰਤਾਂ ਨੂੰ ਖਾਸ ਕਰਕੇ, ਜੇ ਬਾਬਾ ਸਾਹਿਬ ਸੰਵਿਧਾਨ ਨਾ ਹੁੰਦਾ ਤਾਂ ਮੈਂ ਤੁਹਾਡੇ ਵਿੱਚ ਖੜੀ ਨਾ ਹੁੰਦੀ, ਕਿਉਂਕਿ ਘਰ ਦੇ ਵਿੱਚ ਵੀ ਕੋਈ ਡਿਸੀਜਨ ਲੈਂਦੇ ਆ ਤਾਂ ਲੇਡੀਜ਼ ਨੂੰ ਕਹੇ ਚਲੋ ਬਾਹਰ, ਉਹ ਪੈਰ ਦੀ ਜੁੱਤੀਆਂ। ਇਸ ਮੈਂ ਖੜੀ ਆ ਇੱਥੇ, ਜੇ ਮੈਂ ਪੜ੍ਹੀ ਆ ਤਾਂ ਸਿਰਫ ਸਿਰਫ ਬਾਬਾ ਸਾਹਿਬ ਦੀ ਬਦੌਲਤ ਹੈ। ਤੇ ਕੀ ਹੁਣ ਅਸੀਂ ਬਰਦਾਸ਼ਤ ਕਰਾਂਗੇ? ਇਹ ਸਾਡੇ ਹਿਰਦੇ ਵਲੂੰਧਰੇ ਗਏ ਹਨ। ਕਦੇ ਸਾਡੇ ਤੁਗਲਕਾਬਾਦ ਮੰਦਰ ਢਾਏ ਜਾਂਦੇ ਨੇ, ਕੀ ਗੱਲ ਸਾਡੀਆਂ ਹੀ ਸਾਰਿਆਂ ਨੂੰ ਦਿੰਦੀਆਂ ਨੇ? ਹੋਰ ਕੋਈ ਇੰਡੀਆ ਦੇ ਵਿੱਚ ਕੋਈ ਰਿਲੀਜੀਅਸ ਨਹੀਂ, ਕੋਈ ਧਰਮ ਨਹੀਂ ਹੈ। ਬਾਬਾ ਸਾਹਿਬ ਸਾਡੇ ਇਹ ਨਹੀਂ ਉਹਨਾਂ ਲਈ ਬਾਬਾ ਸਾਹਿਬ ਹੋਣਗੇ, ਲੇਕਿਨ ਸਾਡੇ ਲਈ ਉਹ ਸਾਡੇ ਗੁਰੂ ਨੇ, ਸਾਡੇ ਦੇਵ ਨੇ, ਮਹਾਦੇਵ ਨੇ।
ਮੈਡਮ ਮੈਡਮ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਉਸ ਜਿਹੜਾ ਉਹ ਜਿਹੜਾ ਬੰਦਾ ਸੀ, ਕਿੱਦਾਂ ਉਹਨੂੰ ਪੌੜੀ ਮਿਲੀ? ਪੌੜੀ ਮਿਲਣ ਤੋਂ ਪੌੜੀ ਚੜ੍ਹ ਕੇ ਉੱਤੇ ਬਾਬਾ ਸਾਹਿਬ ਦੀ ਉੱਤੇ ਉਹਨਾਂ ਦੇ ਉੱਤੇ ਚੜ੍ਹ ਗਿਆ।
ਦੇਖੋ ਜੀ, ਜੇ ਮੰਦਬੁੱਧੀ ਹੁੰਦਾ ਤਾਂ ਮੰਦਬੁੱਧੀ ਗੱਡੀਆਂ 'ਚ ਵੱਜਦਾ ਫਿਰਦਾ ਆ, ਉੱਥੇ ਪਹੁੰਚ ਕਿੱਦਾਂ ਗਿਆ ਉੱਥੇ ਤੱਕ ਜਾ ਕੇ? ਉਹ ਗੱਡੀ ਥੱਲੇ ਨਹੀਂ ਆਇਆ ਕਿਸੇ ਥੱਲੇ ਹੈ, ਤੇ ਉਹਨੂੰ ਪੌੜੀ ਕਿਹਨੇ ਲਿਆ ਕੇ ਦਿੱਤੀ ਹੈ? ਇਹ ਜਿਹੜੀ ਮਨੂ ਸਮ੍ਰਿਤੀ ਆ ਨਾ, ਇਹ ਜਿਹੜੀ ਮਨੂ ਹੈਗੀ ਆ, ਅਸੀਂ ਇਹ ਸੋਚ ਨਹੀਂ ਚੱਲਣ ਦਵਾਂਗੇ। ਅਸੀਂ ਆਪਣੇ ਜਿਹੜੇ ਸਾਰੇ ਮੇਰੇ ਗਰੀਬ ਭਾਈ ਭਾਈ ਖੜੇ ਨੇ, ਆਪਣੇ ਕੰਮ ਨੂੰ ਸੰਕੋਚਦੇ ਹੋਏ, ਜਦ ਕਿ ਅਸੀਂ ਉਹੀ ਕਮਾਉਣਾ ਤੇ ਉਹੀ ਖਾਣਾ ਆ। ਸਾਡੇ ਕੋਈ ਬੈਂਕਾਂ ਦੇ ਵਿੱਚ ਐਫਡੀਆਂ ਨਹੀਂ ਪਈਆਂ ਤੇ ਸਾਡੇ ਸਾਰੇ ਖੜੇ ਨੇ। ਸਭ ਤੋਂ ਵੱਡੀ ਇਹ ਮੈਨੂੰ ਮਾਣ ਹੈ, ਮੈਨੂੰ ਖੁਸ਼ੀ ਹੈ ਕਿ ਮੇਰੀ ਕੌਮ ਇੱਥੇ ਖੜੀ ਹੋਈ ਆ। ਬੀਬੀਆਂ, ਉਹ ਸਾਡੇ ਮਾਤਾ ਜੀ ਸਵੇਰ ਦੇ ਆ ਕੇ ਖੜੇ ਹੋਏ ਨੇ, ਜਦ ਕਿ ਉਹਨਾਂ ਦੀ ਉਮਰ ਦੇਖੋ, ਉਹਨਾਂ ਨੂੰ ਕੋਈ ਇਹ ਨਹੀਂ ਵੀ ਉਹਨਾਂ ਨੇ ਜੌਬ ਕਰਨੀ ਜਾਂ ਉਹਨਾਂ ਨੂੰ ਕੋਈ ਲੋੜ ਹੈ, ਲੇਕਿਨ ਫਿਰ ਵੀ ਬਾਬਾ ਸਾਹਿਬ ਦੀ ਚੀਜ਼ ਪਈ ਹੈ ਤੇ ਤਾਂ ਹੀ ਇੱਥੇ ਖੜੇ ਆ ਅਸੀਂ।
ਮੰਗ ਕੀ ਕਰਦੇ ਹੋ ਹੁਣ?
ਮੰਗ ਇਹ ਹੈ ਕਿ ਉਹ ਤੇ ਐਨ ਐਸ ਏ ਲਗਾਈ ਜਾਵੇ ਤਾਂ ਕਿ ਆਉਣ ਵਾਲਿਆਂ ਦੇ ਵਿੱਚ ਕਿ ਤਾਂ ਕਿ ਆਉਣ ਵਾਲਿਆਂ ਦੇ ਵਿੱਚੋਂ ਕੋਈ ਇਦਾਂ ਦੀ ਜੁਰਤ ਨਾ ਕਰ ਸਕੇ। ਜਿਹੜਾ ਥੋੜਾ ਚੱਕਦਾ ਚੜ ਜਾਂਦਾ ਉਹਨੂੰ ਬਾਬਾ ਸਾਹਿਬ ਹੀ ਦਿੰਦੇ ਨੇ। ਉਹਨਾਂ ਨੂੰ ਹੋਰ ਕੋਈ ਸਟੈਚੂ, ਹੋਰ ਕੋਈ ਪ੍ਰਤਿਮਾ ਨਹੀਂ ਹੈਗੀ ਰਸਤੇ ਵਿੱਚ ਆਂਦੀ। ਕਿੰਨੀਆਂ ਪ੍ਰਤਿਮਾ ਨੇ ਹਰ ਚੌਂਕ 'ਚ ਬਣੀ ਹੋਈ ਆ।
ਤਾਂ ਮੈਡਮ ਹੈ ਉੱਤੇ ਉਹਨੂੰ ਅਰੈਸਟ ਵੀ ਕਰ ਲਿੱਤਾ ਗਿਆ ਹੈਗਾ, ਉੱਤੇ ਪਰਚਾ ਵੀ ਦਰਜ ਹੋ ਗਿਆ ਵਾ।
ਇਹ ਜਿਹੜੀ ਇਹ ਲਗਾਈ ਜਾ ਰਹੀ ਇਹਨਾਂ ਨੂੰ ਚੰਗਾ, ਜਿਹੜੇ ਪਿੱਛੇ ਉਹਦੇ ਪਰਦੇ ਦੇ ਪਿੱਛੇ ਕੌਣ ਕੰਮ ਕਰ ਰਿਹਾ ਆ? ਜਿਹੜਾ ਮੰਦਬੁੱਧੀ ਹੁੰਦਾ ਉਹਦਾ ਰੋਟੀ ਪਾਣੀ ਖਾਣ ਦਾ ਨਹੀਂ ਪਤਾ ਹੁੰਦਾ, ਉਹਨੂੰ ਆਪਣੇ ਕੱਪੜੇ ਪਾਉਣ ਦਾ ਨਹੀਂ ਪਤਾ ਹੁੰਦਾ, ਉਹ ਪੌੜੀ ਉਹਨੂੰ ਕਿਹਨੇ ਲਿਆ ਕੇ ਦਿੱਤੀ ਆ? ਇਹ ਸਭ ਸੋਚੀਆਂ ਸਾਜੀਆਂ ਚਾਲਾਂ ਨੇ ਤੇ ਦੇਸ਼ ਧਰੋਹ ਦਾ ਨਾਸਾ ਲਗਾਇਆ ਜਾਵੇ ਤੇ ਤਾਂ ਕਿ ਅੱਗੇ ਵੀ ਚੰਗੀ ਤਰ੍ਹਾਂ ਸਾਰੀ ਇਹਦੀ ਵੈਰੀਫਿਕੇਸ਼ਨ ਡਿਟੇਲ ਕੀਤੀ ਜਾਵੇ ਹੈ ਕਿਹਨੇ ਕਿਹਨੇ ਕੀਤਾ, ਇਹਦੇ ਪਿੱਛੇ ਕੌਣ ਆ।
ਦੇਸ਼ ਧਰੋਹ ਦਾ ਪਰਚਾ ਲਾਇਆ ਜਾਵੇ,
ਬਾਬਾ ਸਾਹਿਬ ਦੀ ਫੋਟੋ ਲਗਾਉਣ ਦੇ ਨਾਲ ਉਹਨਾਂ ਦੀ ਵਿਚਾਰਧਾਰਾ, ਬਾਬਾ ਸਾਹਿਬ ਕਹਿੰਦੇ ਸੀ ਮੈਨੂੰ ਮੈਨੂੰ ਮੱਥਾ ਨਾ ਟੇਕੋ, ਮੇਰੀ ਵਿਚਾਰਧਾਰਾ ਨੂੰ ਪੂਜੋ, ਮੇਰੇ ਮੈਨੂੰ ਪੜ੍ਹੋ ਇਹਨੂੰ ਤੇ ਇਹਦੇ ਉੱਪਰ ਚੱਲੋ। ਤੇ ਬਾਬਾ ਸਾਹਿਬ ਇਹ ਕਹਿ ਕੇ ਗਏ ਆ। ਤੇ ਜਿਹੜਾ ਬਾਬਾ ਸਾਹਿਬ ਦਾ ਕਾਫਲਾ ਅਸੀਂ ਦੂਰ ਤੱਕ ਲੈ ਕੇ ਜਾਣਾ ਆ। ਅਸੀਂ ਸਾਰੇ ਹੁਣ ਪੜ੍ਹ ਲਿਖ ਗਏ ਆ, ਸਾਡੇ ਸਭ ਐਡਵੋਕੇਟ ਵੀ ਬਣ ਗਏ ਆ, ਕੁਰਸੀਆਂ ਤੇ ਬੈਠੇ ਨੇ, ਤੇ ਬਾਬਾ ਸਾਹਿਬ ਨੇ ਸਾਨੂੰ ਸਾਰੀ ਸਹੂਲਤ ਕਰ ਦਿੱਤੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੁਸੀਂ ਪਲ ਪਲ ਵੀ ਜੇ ਸ਼ੁਕਰਾਨਾ ਕਰੋ ਨਾ ਬਾਬਾ ਸਾਹਿਬ ਦਾ, ਉਹ ਵੀ ਬਹੁਤ ਘੱਟ ਹੈ। ਜਿਹੜੇ ਮੇਰੇ ਵੀਰ ਭੈਣ ਘਰਾਂ 'ਚ ਬੈਠੇ ਆ ਨਾ, ਮੈਂ ਉਹਨਾਂ ਲਈ ਕਹਿ ਰਹੀ ਹਾਂ, ਜੇ ਸ਼ੁਕਰਾਨਾ ਕਰੋ ਵੀ ਘੱਟ ਹੈ। ਆ ਸਾਡੇ ਵਿਦੇਸ਼ਾਂ ਦੇ ਵਿੱਚ ਬੱਚੇ ਪੜ੍ਹ ਰਹੇ ਸਿਰਫ ਬਾਬਾ ਸਾਹਿਬ ਦੀ ਬਦੌਲਤ ਪੜ੍ਹ ਰਹੇ ਆ।
ਸੋ ਗੱਲਬਾਤ ਵੀ ਕੀਤੀ ਹੈਗੀ ਹੈ, ਇਹਨਾਂ ਦਾ ਕਹਿਣਾ ਹੈਗਾ ਵਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਾਫੀ ਅੱਛਾ ਸੰਵਿਧਾਨ ਲਿਖਿਆ ਹੈਗਾ ਵਾ, ਕਾਫੀ ਅੱਛਾ ਸੰਵਿਧਾਨ ਲਿਖਿਆ ਹੈਗਾ ਵਾ ਔਰ ਔਰ ਅਸੀਂ ਇਹਨਾਂ ਦੇ ਕਹਿਣ ਦੇ ਉੱਤੇ ਅੱਜ ਤੱਕ ਚੱਲੇ ਹੈਗੇ ਆ। ਔਰ ਤੁਸੀਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤੁਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਲੰਧਰ ਬਾਈਪਾਸ ਦੀਆਂ, ਜਿੱਥੇ ਕਿ ਅਸੀਂ ਸਾਰਿਆਂ ਨਾਲ ਆਪਾਂ ਗੱਲਬਾਤ ਕਰਾਈ ਹੈਗੀ ਆ ਕਿ ਇਹਨਾਂ ਦਾ ਕਾਫੀ ਰੋਸ਼ ਹੈਗਾ ਵਾ। ਇਹਨਾਂ ਦਾ ਕਹਿਣਾ ਹੈਗਾ ਵਾ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਮੂਰਤੀ ਨੂੰ ਖੰਡਿਤ ਕੀਤਾ ਗਿਆ ਹੈਗਾ ਸੀ ਔਰ ਅੰਮ੍ਰਿਤਸਰ ਦੇ ਵਿੱਚ ਪਰ ਕਿਤੇ ਨਾ ਕਿਤੇ ਜਾ ਕੇ ਉਹਨੂੰ ਅਰੈਸਟ ਵੀ ਕੀਤਾ, ਉੱਤੇ ਪਰਚਾ ਵੀ ਦਰਜ ਕੀਤਾ ਗਿਆ, ਪਰ ਲੇਕਿਨ ਕਿਤੇ ਨਾ ਕਿਤੇ ਜਾ ਕੇ ਅੰਮ੍ਰਿਤਸਰ, ਜਲੰਧਰ ਤੇ ਲੁਧਿਆਣਾ ਇਹ ਬੰਦ ਦੀ ਕਾਲ ਕੀਤੀ ਗਈ ਸੀ। ਤੁਹਾਨੂੰ ਤਸਵੀਰਾਂ ਤੁਹਾਨੂੰ ਸਾਰੀਆਂ ਸਾਂਝੀ ਕਰਾਈਆਂ ਹੈਗੀਆਂ ਨੇ, ਪਹਿਲਾਂ ਜਗਰਾਉਂ ਪੁਲ ਦੀਆਂ, ਘੰਟਾ ਘਰ ਦੀਆਂ, ਹੁਣ ਤੁਹਾਨੂੰ ਜਲੰਧਰ ਬਾਈਪਾਸ ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਈਆਂ ਨੇ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗਾ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।